ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪ ਸਭ ਸੰਗਤ ਜਾਣੂ ਹੋ ਕਿ ਦਸੰਬਰ ਦੇ ਅਖੀਰਲੇ ਹਫ਼ਤੇ ਸ਼ਹੀਦੀ ਦਿਹਾੜਿਆਂ ਦੀ ਸ਼ੁਰੂਆਤ ਹੋ ਰਹੀ ਹੈ। ਪੋਹ ਜਿਹੜਾ ਹੈ ਉਹ ਦਸਤਕ ਦੇ ਰਿਹਾ ਹੈ ਜੀ। ਪੋਹ ਦੀ ਸੰਗਰਾਂਦ ਆਉਣ ਵਾਲੀ ਹੈ ਤੇ ਪੋਹ ਵਿੱਚ ਸਾਡੇ ਇਤਿਹਾਸ ਵਿੱਚ ਇੱਕ ਬਹੁਤ ਹੀ ਲੰਬੀ ਗਾਥਾ ਜਿਹੜੀ ਹੈ ਉਹ ਵਾਪਰੀ ਸੀ ਕਿ ਸਾਕਾ ਸਰਹੰਦ ਤੇ ਸਾਕਾ ਚਮਕੌਰ ਸਾਹਿਬ ਵਾਪਰੇ ਸਨ, ਜਿਹਦੇ ਵਿੱਚ ਗੁਰੂ ਸਾਹਿਬ ਦੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੋਈ ਤੇ ਵੱਡੇ ਸਾਹਿਬਜ਼ਾਦੇ ਜੰਗ ਦੇ ਮੈਦਾਨ ਵਿੱਚ ਜੂਝਦੇ ਹੋਏ ਸ਼ਹਾਦਤ ਪਾ ਗਏ। ਸੋ ਇਹ ਸਾਰੀ ਗਾਥਾ ਜਿਹੜੀ ਹੈ ਬਹੁਤ ਸਾਰੇ ਚੈਨਲਾਂ ਤੋਂ ਉਸ ਹਫ਼ਤੇ ਵਿੱਚ ਬਿਆਨ ਕੀਤੀ ਜਾਵੇਗੀ। ਉਸ ਹਫ਼ਤੇ ਵਿੱਚ ਬਹੁਤ ਸਾਰੇ ਚੈਨਲਾਂ ਤੋਂ ਵੀਡੀਓਜ਼ ਪਾਈਆਂ ਜਾਣਗੀਆਂ, ਸੰਖੇਪ ਵਿੱਚ ਸਾਰਾ ਇਤਿਹਾਸ ਦੱਸਿਆ ਜਾਏਗਾ। ਪਰ ਅਸੀਂ ਆਪਣੇ ਚੈਨਲ ਤੋਂ ਇਹ ਛੋਟਾ ਜਿਹਾ ਯਤਨ ਕਰ ਰਹੇ ਹਾਂ ਕਿ ਜਿਹੜਾ ਸਾਕਾ ਚਮਕੌਰ ਸਾਹਿਬ ਹੈ ਤੇ ਸਾਕਾ ਸਰਹੰਦ ਹੈ, ਉਹ ਵਿਸਥਾਰ ਨਾਲ ਬਿਆਨ ਕੀਤਾ ਜਾਵੇ ਤੇ ਵਿਸਥਾਰ ਨਾਲ ਦੱਸਿਆ ਜਾਵੇ ਕੱਲੀ ਕੱਲੀ ਘਟਨਾ ਬਾਰੇ। ਇਸੇ ਲਈ ਅਸੀਂ ਅੱਜ ਤੋਂ ਇੱਕ ਸੀਰੀਜ਼ ਚਲਾ ਰਹੇ ਹਾਂ, ਜਿਹਦੇ ਵਿੱਚ ਸਾਕਾ ਚਮਕੌਰ ਸਾਹਿਬ ਪਹਿਲਾਂ ਤਾਂ ਸਾਰਾ ਹੀ ਬਿਆਨ ਕੀਤਾ ਜਾਵੇਗਾ, ਕੱਲੀ ਕੱਲੀ ਘਟਨਾ ਦੱਸਾਂਗੇ ਤੇ ਉਸੇ ਤਰ੍ਹਾਂ ਹੀ ਫਿਰ ਸਾਕਾ ਸਰਹੰਦ ਜਿਹੜਾ ਹੈ ਉਹ ਵੀ ਬਿਆਨ ਕਰਾਂਗੇ ਜੀ। ਸੋ ਸਾਰੀਆਂ ਹੀ ਵੀਡੀਓਜ਼ ਤੁਹਾਡੇ ਲਈ ਬਹੁਤ ਲਾਹੇਵੰਦ ਹੋ ਸਕਦੀਆਂ ਨੇ। ਤੁਸੀਂ ਸਾਕਾ ਚਮਕੌਰ ਸਾਹਿਬ ਬਾਰੇ ਪੂਰੀ ਜਾਣਕਾਰੀ ਲੈ ਸਕਦੇ ਹੋ, ਸਾਕਾ ਸਰਹੰਦ ਬਾਰੇ ਪੂਰੀ ਤਰ੍ਹਾਂ ਜਾਣ ਸਕਦੇ ਹੋ। ਇਹ ਸੀਰੀਜ਼ ਜਿਹੜੀ ਹੈ ਉਹ ਕੋਸ਼ਿਸ਼ ਕਰੋ ਕਿ ਸਾਰੀਆਂ ਹੀ ਵੀਡੀਓਜ਼ ਨਾਲ ਜੁੜੇ ਰਹੋ ਦਾ ਪੂਰੀਆਂ ਵੀਡੀਓਜ਼ ਜਿਹੜੀਆਂ ਨੇ ਉਹ ਸਟੈਪ ਬਾਏ ਸਟੈਪ ਜਿਸ ਤਰ੍ਹਾਂ ਅਸੀਂ ਅਪਲੋਡ ਕਰਦੇ ਜਾਵਾਂਗੇ ਜੀ, ਉਸੇ ਤਰ੍ਹਾਂ ਤੁਸੀਂ ਸਾਰੇ ਸਰਵਣ ਕਰਦੇ ਰਹਿਣਾ ਜੀ, ਤਾਂ ਕਿ ਤੁਸੀਂ ਸਾਹਿਬਜ਼ਾਦਿਆਂ ਦੀਆਂ ਲਾਸਾਨੀ ਸ਼ਹਾਦਤਾਂ ਤੋਂ ਚੰਗੀ ਤਰ੍ਹਾਂ ਜਾਣੂ ਹੋ ਸਕੋ। ਸੋ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ ਜੀ ਸਾਕਾ ਚਮਕੌਰ ਸਾਹਿਬ ਤੋਂ, ਜਿਹਦੇ ਵਿੱਚ ਗੁਰੂ ਸਾਹਿਬ ਦੇ ਵੱਡੇ ਸਾਹਿਬਜ਼ਾਦੇ ਸਾਹਿਬਜ਼ਾਦਾ ਅਜੀਤ ਸਿੰਘ ਜੀ ਅਤੇ ਸਾਹਿਬਜ਼ਾਦਾ ਜੁਝਾਰ ਸਿੰਘ ਜੀ ਜੰਗ ਵਿੱਚ ਲੜਦੇ ਹੋਏ ਸ਼ਹੀਦ ਹੋਏ। ਸਭ ਤੋਂ ਪਹਿਲਾਂ ਮੈਂ ਗੁਰੂ ਸਾਹਿਬ ਦੀ ਉਪਮਾ ਵਿੱਚ ਕੁਝ ਕੁ ਸ਼ਬਦ ਜਿਹੜੇ ਨੇ ਉਹ ਬਿਆਨ ਕਰਾਂਗੀ ਜੀ। ਗੁਰੂ ਸਾਹਿਬ ਦੀ ਮਹਿਮਾ ਅਪਰ ਅਪਾਰ ਹੈ, ਉਸ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ, ਪਰ ਇਸ ਛੋਟੀ ਜਿਹੀ ਜ਼ੁਬਾਨ ਤੋਂ ਗੁਰੂ ਸਾਹਿਬ ਦੇ ਸਿਫਤ ਵਿੱਚ ਕੁਝ ਕੁ ਲਫ਼ਜ਼ ਆਪਣੀ ਸਮਝ ਮੁਤਾਬਿਕ ਮੈਂ ਬਿਆਨ ਕਰਨਾ ਚਾਹੁੰਦੀ ਹਾਂ, ਗੁਰੂ ਸਾਹਿਬ ਦੀ ਉਪਮਾ ਗਾਉਣਾ ਚਾਹੁੰਦੀ ਹਾਂ। ਸੋ ਕਰਤਾਰ ਕੀ ਸੌਗੰਧ ਹੈ, ਨਾਨਕ ਕੀ ਕਸਮ ਹੈ, ਜਿਤਨੀ ਵੀ ਹੋ ਗੋਬਿੰਦ ਕੀ ਤਾਰੀਫ ਵੋ ਕਮ ਹੈ। ਹਰ ਚੰਦ ਮੇਰੇ ਹਾਥ ਮੇਂ ਪੁਰਜ਼ੋਰ ਕਲਮ ਹੈ, ਸਤਿਗੁਰੂ ਕੇ ਲਿਖੂੰ ਵਸਫ ਕਹਾਂ ਤਾਬੇ ਰਕਮ ਹੈ।
ਇੱਕ ਆਂਖ ਸੇ ਕਿਆ ਬੁਲਬੁਲਾ ਕੁਲ ਬਹਿਰ ਕੋ ਦੇਖੇਂ, ਸਾਹਿਲ ਕੋ ਜਾਂ ਮੰਝਧਾਰ ਕੋ ਜਾਂ ਲਹਿਰ ਕੋ ਦੇਖੇਂ। ਸੰਤ ਸਿਪਾਹੀ ਜੱਗ ਦੇ ਮਾਹੀ, ਮਨੁੱਖਤਾ ਦੇ ਰਹਿਬਰ, ਰਹਿਮਤਾਂ ਦੀ ਸ਼ਹਿਬਰ, ਗਊ ਗਰੀਬ ਦੇ ਵਾਲੀ, ਪੰਥ ਬਾਗ ਦੇ ਮਾਲੀ, ਅੰਮ੍ਰਿਤ ਦੇ ਦਾਤੇ, ਰੱਬੀ ਰੰਗ ਰਾਤੇ, ਸਾਹਿਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਾਹਿਬ, ਜੋ ਕਿ ਸ਼ਹੀਦ ਪਿਤਾ ਦੇ ਪੁੱਤਰ ਹੀ ਨਹੀਂ ਬਲਕਿ ਸ਼ਹੀਦ ਪੁੱਤਰਾਂ ਦੇ ਪਿਤਾ ਵੀ ਸਨ, ਜਿਨ੍ਹਾਂ ਨੇ ਆਪਣੇ ਚਾਰੇ ਲਖਤੇ ਜਿਗਰ ਦੇਸ਼, ਧਰਮ ਤੇ ਮਨੁੱਖਤਾ ਹਿੱਤ ਹੱਸਦੇ ਹੋਏ ਵਾਰ ਦਿੱਤੇ। ਤੇ ਜਦੋਂ ਸਾਹਿਬਾਂ ਦੇ ਮਹਿਲਾਂ ਨੇ ਸਾਬੋ ਕੀ ਤਲਵੰਡੀ ਸ੍ਰੀ ਦਮਦਮਾ ਸਾਹਿਬ ਵਿਖੇ ਸਜੇ ਦਰਬਾਰ ਵਿੱਚ ਸਾਹਿਬਜ਼ਾਦਿਆਂ ਨੂੰ ਨਾ ਦੇਖ ਕੇ ਉਹਨਾਂ ਬਾਰੇ ਕੁਝ ਪੁੱਛਣਾ ਚਾਹਿਆ, ਤਾਂ ਕਲਗੀਧਰ ਪਾਤਸ਼ਾਹ ਨੇ ਪੰਥ ਖਾਲਸੇ ਨੂੰ ਭਾਰੀ ਮਾਣ ਵਡਿਆਈ ਬਖਸ਼ਦੇ ਹੋਏ ਬੜੇ ਫਖਰ ਨਾਲ ਫਰਮਾਇਆ ਸੀ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੁਏ ਤੋ ਕਿਆ ਹੁਆ ਜੀਵਤ ਕਈ ਹਜ਼ਾਰ। 8 ਪੋਹ ਸੰਮਤ 1761 ਬਿਕਰਮੀ ਨੂੰ ਚਮਕੌਰ ਸਾਹਿਬ ਦੇ ਰਣ ਖੇਤਰ ਵਿੱਚ ਟਿੱਡੀ ਦਲ ਵਾਂਗ ਚੜ੍ਹ ਕੇ ਆਈ ਸ਼ਾਹੀ ਤੇ ਪਹਾੜੀ ਰਾਜਿਆਂ ਦੀ ਸੈਨਾ ਨਾਲ ਬਹਾਦਰਾਂ ਵਾਂਗ ਦੋ ਹੱਥ ਕਰਦੇ ਹੋਏ ਪੁਰਜ਼ਾ ਪੁਰਜ਼ਾ ਕੱਟ ਕੇ ਜੂਝੇ ਵੱਡੇ ਸਾਹਿਬਜ਼ਾਦਿਆਂ ਅਤੇ 5 ਦਿਨਾਂ ਦੀ ਵਿੱਥ ਨਾਲ 13 ਪੋਹ ਸੰਮਤ 1761 ਬਿਕਰਮੀ ਨੂੰ ਫਤਿਹਗੜ੍ਹ ਸਾਹਿਬ ਸਰਹੰਦ ਵਿਖੇ ਤਸੱਬੀ ਤੇ ਜ਼ਾਲਮ ਸੂਬੇਦਾਰ ਵਜ਼ੀਦ ਖਾਨ ਦੇ ਹੁਕਮ ਨਾਲ ਜ਼ਿੰਦਾ ਨੀਹਾਂ ਵਿੱਚ ਚਿਣੇ ਜਾਣ ਉਪਰੰਤ ਸ਼ਹੀਦੀ ਪ੍ਰਾਪਤ ਛੋਟੇ ਸਾਹਿਬਜ਼ਾਦਿਆਂ ਦੀ ਅਦੁੱਤੀ ਸ਼ਹੀਦੀ ਗਾਥਾ ਇਸ ਵੀਡੀਓ ਵਿੱਚ ਬਿਆਨ ਕਰਨ ਜਾ ਰਹੇ ਹਾਂ ਜੀ। ਸੋ ਇਸ ਵੀਡੀਓ ਵਿੱਚ ਚਮਕੌਰ ਸਾਹਿਬ ਦੀ ਜੰਗ ਤੋਂ ਸ਼ੁਰੂਆਤ ਕੀਤੀ ਜਾਵੇਗੀ। ਸਾਰੀ ਹੀ ਸੀਰੀਜ਼ ਜ਼ਰੂਰ ਵੇਖਣੀ ਜੀ। ਜਦੋਂ ਖਾਲਸਾ ਫੌਜ ਨੇ ਚਮਕੌਰ ਵਿੱਚ ਆਣ ਕੇ ਉਤਾਰਾ ਕੀਤਾ ਤਾਂ ਜੋਸ਼ ਵਿੱਚ ਆਏ ਹੋਏ ਸਿੰਘ ਗੁੱਸੇ ਨਾਲ ਭਰੇ ਪੀਤੇ ਪਏ ਸਨ। ਸੂਰਮਿਆਂ ਦੀਆਂ ਅੱਖਾਂ ਵਿੱਚੋਂ ਮਾਨੋ ਭਾਂਬੜ ਨਿਕਲ ਰਹੇ ਸਨ। ਗੁਰੂ ਸਾਹਿਬ ਬੇਸ਼ੱਕ ਸ਼ਾਂਤ ਚਿੱਤ ਸਨ, ਪਰੰਤੂ ਬਾਕੀ ਸਾਰੇ ਹੀ ਭਾਰੀ ਰੋਹ ਵਿੱਚ ਦਿਸ ਰਹੇ ਸਨ। ਵੈਰੀ ਦਲਾਂ ਵੱਲ ਬੜੇ ਗੁੱਸੇ ਨਾਲ ਵੇਖ ਰਹੇ ਸਨ ਤੇ ਇਹਨਾਂ ਦੀਆਂ ਤਲਵਾਰਾਂ ਦੀ ਨਿਗਾਹ ਵੀ ਦੁਸ਼ਮਣਾਂ ਦੇ ਗਲਾਂ ਉੱਤੇ ਸੀ। ਜਦੋਂ ਦੂਰ ਨਿਗਾਹ ਮਾਰ ਕੇ ਵੇਖਿਆ ਤਾਂ ਦਰਿਆ ਦੇ ਕੰਢੇ ਨਜ਼ਰੀਂ ਪਏ। ਸਰਸਾ ਦੇ ਪਾਣੀਆਂ ਵਿੱਚ ਪਿਆਰੇ ਸਾਥੀ ਵੀ ਡੁੱਬੇ ਹੋਏ ਵੇਖੇ, ਜਿਸ ਨਾਲ ਸਭ ਬੜੇ ਆਵਾਜ਼ਾਰ ਹੋਏ। ਸਤਿਗੁਰਾਂ ਦੇ ਸਾਹਿਬਜ਼ਾਦੇ ਵੀ ਬੜੇ ਗੁੱਸੇ ਵਿੱਚ ਦਿਖਾਈ ਦੇ ਰਹੇ ਸਨ, ਜੋ ਕਹਿ ਰਹੇ ਸਨ ਕਿ ਸਾਨੂੰ ਅਜੇ ਲੜਨ ਦੀ ਆਗਿਆ ਨਹੀਂ, ਵਰਨਾ ਵੈਰੀਆਂ ਦੇ ਦਲਾਂ ਦੀਆਂ ਧੂੜਾਂ ਉਡਾ ਕੇ ਰੱਖ ਦੇਈਏ।
ਹੁਣੇ ਹੀ ਅਸੀਂ ਠਾਠਾਂ ਮਾਰ ਰਹੇ ਦਰਿਆ ਨੂੰ ਪਾਰ ਕਰਾਂਗੇ। ਅਸੀਂ ਦਰਿਆ ਦੀ ਹਰੇਕ ਲਹਿਰ ਨੂੰ ਪੈਰ ਦੀ ਠੋਕਰ ਨਾਲ ਬਰਾਬਰ ਕਰ ਦਿਆਂਗੇ। ਵਾਅਦਾ ਤੋੜਨ ਵਾਲੇ ਜ਼ਾਲਮਾਂ ਨਾਲ ਐਸੀ ਜੰਗ ਕਰਾਂਗੇ ਕਿ ਅਸੀਂ ਦੋਵੇਂ ਹੀ 10 ਲੱਖ ਦੀ ਸੈਨਾ ਨੂੰ ਤਬਾਹ ਕਰਕੇ ਰੱਖ ਦਿਆਂਗੇ। ਸਾਡੀ ਦਾਦੀ ਮਾਂ ਕਿੱਥੇ ਹੈ? ਮਾਤਾਵਾਂ ਤੇ ਭਰਾ ਕਿੱਥੇ ਹਨ? ਇਸ ਤੋਂ ਬਿਨਾਂ ਅਨੇਕਾਂ ਪਿਆਰੇ ਸਿੰਘ ਵੀ ਦਿਖਾਈ ਨਹੀਂ ਦੇ ਰਹੇ। ਹਰ ਇੱਕ ਸਿੰਘ ਨੂੰ ਵਾਅਦਾ ਤੋੜਨ ਵਾਲੇ ਬੇਦਰਦਾਂ, ਅਧਰਮੀਆਂ ਤੇ ਬੇਈਮਾਨਾਂ ਨੇ ਧੋਖਾ ਦਿੱਤਾ। ਜਦੋਂ ਇਤਨੀ ਗੱਲ ਆਖੀ ਕਿ ਅਹਿਸਾਨ ਭੁਲਾਣ ਵਾਲਿਆਂ ਨੇ ਦਗਾ ਦਿੱਤਾ ਹੈ, ਤਾਂ ਪਰੇਸ਼ਾਨੀਆਂ ਨੂੰ ਦੂਰ ਕਰਨ ਵਾਲੇ ਸਿੰਘਾਂ ਦੇ ਮੱਥਿਆਂ ਉੱਤੇ ਗੁੱਸੇ ਨਾਲ ਤਿਊੜੀਆਂ ਪੈ ਗਈਆਂ। ਮੱਥੇ ਉੱਤੇ ਪਏ ਵੱਟ ਇੰਜ ਲੱਗਦੇ ਸਨ ਜਿਵੇਂ ਪਾਣੀ ਦੀਆਂ ਲਹਿਰਾਂ ਉੱਭਰੀਆਂ ਹੋਈਆਂ ਹੋਣ। ਯੋਧਿਆਂ ਦੇ ਮੱਥਿਆਂ ਉੱਤੇ ਪਸੀਨਾ ਮੀਂਹ ਦੀਆਂ ਕਣੀਆਂ ਵਾਂਗ ਜਾਪ ਰਿਹਾ ਸੀ। ਇਤਨੇ ਵਿੱਚ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਜੋ ਮਹਾਬਲੀ ਤੇ ਸਬਰ ਸ਼ੁਕਰ ਦੇ ਧਾਰਨੀ ਸਨ, ਸਿੰਘਾਂ ਨੂੰ ਸੰਬੋਧਨ ਹੋਏ। ਬੇਸ਼ੱਕ ਗੁਰੂ ਸਾਹਿਬ ਰਾਹ ਵਿੱਚ ਦੋ ਅਣਮੋਲ ਮੋਤੀ, ਭਾਵ ਕਿ ਸਾਹਿਬਜ਼ਾਦੇ ਗਵਾ ਆਏ ਸਨ, ਪਰ ਫਿਰ ਵੀ ਉਹਨਾਂ ਨੂੰ ਕੋਈ ਗਮ ਨਹੀਂ ਸੀ ਤੇ ਸ਼ਾਂਤ ਚਿੱਤ ਸਨ। ਗੁਰੂ ਸਾਹਿਬ ਨੇ ਫਰਮਾਇਆ ਕਿ ਇਹ ਸਮਾਂ ਗੁੱਸੇ ਵਿੱਚ ਆਉਣ ਦਾ ਨਹੀਂ ਹੈ। ਜੋ ਮੇਰੇ ਪਰਮੇਸ਼ਰ ਦੀ ਰਜ਼ਾ ਹੈ, ਉਹ ਕੱਲ੍ਹ ਨੂੰ ਇੱਥੇ ਪੂਰੀ ਹੋਵੇਗੀ। ਜਿਸ ਇਲਾਕੇ ਵਿੱਚ ਅਸੀਂ ਆਉਣ ਬਾਰੇ ਕਿਹਾ ਕਰਦੇ ਸੀ, ਇਹ ਉਹੀ ਹੈ। ਇਹ ਉਹੀ ਜਗ੍ਹਾ ਹੈ ਜਿੱਥੋਂ ਅਸੀਂ ਕੱਲ੍ਹ ਨੂੰ ਸਭ ਕੁਝ ਲੁਟਾ ਕੇ ਜਾਣਾ ਹੈ। ਇਹ ਉਹੀ ਥਾਂ ਹੈ ਜਿੱਥੇ ਸਾਹਿਬਜ਼ਾਦਿਆਂ ਦੀਆਂ ਸ਼ਹੀਦੀਆਂ ਹੋਣੀਆਂ ਹਨ। ਇੱਥੋਂ ਦੀ ਮਿੱਟੀ ਦੱਸ ਰਹੀ ਹੈ ਕਿ ਇਹੋ ਹੀ ਅਸਲ ਟਿਕਾਣਾ ਹੈ ਜਿੱਥੇ ਸਾਰੀ ਖੇਡ ਵਰਤੇਗੀ। ਇਸ ਤੋਂ ਬਾਅਦ ਸਤਿਗੁਰੂ ਜੀ ਇੱਕ ਮੋਰਚੇ ਵਿੱਚ ਪਹੁੰਚੇ ਤੇ ਮਗਰੇ ਹੀ ਬਾਕੀ ਸਿੰਘ ਵੀ ਉੱਥੇ ਪਹੁੰਚ ਗਏ। ਜਦੋਂ ਦਸ਼ਮੇਸ਼ ਸਤਿਗੁਰੂ ਜੀ ਕਿਲ੍ਹੇ ਵਿੱਚ ਪਹੁੰਚੇ ਤਾਂ ਬਹਾਦਰ ਸਿੰਘਾਂ ਨੇ ਫਤਿਹ ਦਾ ਜੈਕਾਰਾ ਗਜਾਇਆ। ਜਦੋਂ ਭਾਰੀ ਤੇ ਉੱਚੀ ਆਵਾਜ਼ ਵਿੱਚ ਜੈਕਾਰਾ ਗਜਾਇਆ ਗਿਆ ਤਾਂ ਸ਼ੇਰਾਂ ਵਰਗੀ ਗਰਜ ਨਾਲ ਸਾਰਾ ਚਮਕੌਰ ਕੰਬ ਗਿਆ। ਇਸ ਤਰ੍ਹਾਂ ਲੱਗਿਆ ਜਿਵੇਂ ਤਕੜਾ ਭੂਚਾਲ ਆ ਗਿਆ ਹੋਵੇ। ਸਾਰੀ ਖਲਕਤ ਸੁੰਨ ਹੋ ਕੇ ਰਹਿ ਗਈ ਸੀ ਤੇ ਸਾਰੀ ਦੁਨੀਆ ਅਚੰਭੇ ਵਿੱਚ ਭਰ ਗਈ ਸੀ। ਇੰਜ ਸ਼ੱਕ ਪੈ ਰਿਹਾ ਸੀ ਕਿ ਜਿਵੇਂ ਜੈਕਾਰੇ ਦੀ ਆਵਾਜ਼ ਨਾਲ ਸਾਰਾ ਅਸਮਾਨ ਹੀ ਠਹਿਰ ਗਿਆ ਹੋਵੇ। ਕੁਝ ਸਿੰਘਾਂ ਨੇ ਉੱਠ ਕੇ ਉੱਥੇ ਹੀ ਤੰਬੂ ਗੱਡ ਦਿੱਤੇ ਤੇ ਹਰੇਕ ਯੋਧੇ ਨੇ ਆਰਾਮ ਕਰਨ ਲਈ ਕਮਰ ਕੱਸਾ ਖੋਲ੍ਹ ਦਿੱਤਾ। ਗੁਰੂ ਸਾਹਿਬ ਨੇ ਦੀਵਾਨ ਦਾ ਸਮਾਂ ਜਾਣ ਕੇ ਰਹਿਰਾਸ ਦਾ ਦੀਵਾਨ ਸਜਾ ਦਿੱਤਾ ਤੇ ਸਭ ਨੇ ਮਿਲ ਕੇ ਸ਼ਾਮ ਸਮੇਂ ਦਾ ਸ਼ਬਦ ਕੀਰਤਨ ਕੀਤਾ। ਕਈ ਦਿਨਾਂ ਤੋਂ ਖਾਲਸੇ ਨੂੰ ਖਾਣਾ ਨਸੀਬ ਨਹੀਂ ਸੀ ਹੋ ਰਿਹਾ ਤੇ ਇਹ ਸ਼ਾਮ ਵੀ ਲੰਗਰ ਮਸਤਾਨਾ ਹੀ ਰਿਹਾ, ਭਾਵ ਫਾਕਾ ਹੀ ਕੱਟਣਾ ਪਿਆ।
ਕੁਝ ਸਿੰਘ ਜ਼ਮੀਨ ਉੱਤੇ ਘੋੜਿਆਂ ਦੀਆਂ ਜ਼ੀਨਾਂ ਵਿਛਾ ਕੇ ਲੰਮੇ ਪੈ ਗਏ ਤੇ ਕੁਝ ਤਲਵਾਰ ਹੱਥ ਵਿੱਚ ਪਕੜ ਕੇ ਪਹਿਰਾ ਦੇਣ ਲੱਗੇ। ਗੁਰੂ ਜੀ ਵੀ ਰਾਤ ਦੇ ਵਿਸ਼ਰਾਮ ਲਈ ਇੱਕ ਤੰਬੂ ਵਿੱਚ ਚਲੇ ਗਏ। ਜਦੋਂ ਕੁਝ ਸਿੰਘਾਂ ਨੇ ਜਾ ਕੇ ਵੇਖਿਆ ਤਾਂ ਕੀ ਪਾਇਆ ਕਿ ਸਤਿਗੁਰੂ ਜੀ ਚੌਂਕੜਾ ਮਾਰ ਕੇ ਤੇ ਸੀਸ ਨਿਵਾ ਕੇ ਬੈਠੇ ਹੋਏ ਹਨ ਤੇ ਆਪ ਜੀ ਦੇ ਮੁਖਾਰ ਬਿੰਦ ਤੋਂ ਵਾਹਿਗੁਰੂ ਵਾਹਿਗੁਰੂ, ਤੂੰ ਹੀ ਤੂੰ ਹੀ ਦੇ ਸ਼ਬਦ ਨਿਕਲ ਰਹੇ ਹਨ। ਜਦੋਂ ਪਰਮੇਸ਼ਰ ਨੂੰ ਯਾਦ ਕਰਦਿਆਂ ਡੇਢ ਘੜੀ ਰਾਤ ਬੀਤ ਗਈ ਤਾਂ ਸਤਿਗੁਰੂ ਜੀ ਤੰਬੂ ਵਿੱਚੋਂ ਨਿਕਲ ਕੇ ਬਾਹਰ ਖੁੱਲ੍ਹੀ ਹਵਾ ਵਿੱਚ ਆ ਗਏ। ਬੇਸ਼ੱਕ ਆਪ ਟਹਿਲ ਰਹੇ ਲੱਗਦੇ ਸਨ, ਲੇਕਿਨ ਆਪ ਜੀ ਦਾ ਧਿਆਨ ਅਰਦਾਸ ਬੇਨਤੀ ਵਿੱਚ ਜੁੜਿਆ ਹੋਇਆ ਸੀ। ਪਰਮੇਸ਼ਰ ਦੇ ਸ਼ੁਕਰਾਨੇ ਵਿੱਚ ਲੀਨ ਸੀ, ਜਿਵੇਂ ਕਰਤਾਰ ਸਿਰਜਣਹਾਰ ਨੂੰ ਸਨਮੁਖ ਖਲੋਤੇ ਆਖ ਰਹੇ ਹੋਣ ਕਿ ਕੱਲ੍ਹ ਨੂੰ ਮੈਂ ਜਾਨ ਤੋਂ ਪਿਆਰੇ ਲਾਲਾਂ ਤੇ ਸਿੰਘਾਂ ਨੂੰ ਵਾਰਨ ਉਪਰੰਤ ਚਮਕੌਰ ਤੋਂ ਇੱਕ ਤਰ੍ਹਾਂ ਸੁਰਖਰੂ ਹੋ ਕੇ ਜਾਵਾਂਗਾ। ਐ ਮੇਰੇ ਵਾਹਿਗੁਰੂ, ਮੈਂ ਵੀ ਤੇਰਾ ਹਾਂ ਤੇ ਮੇਰੇ ਬੱਚੇ ਵੀ ਤੇਰੇ ਹਨ। ਅਸੀਂ ਸਾਰੇ ਆਪ ਦੇ ਸੀ, ਆਪ ਦੇ ਹਾਂ ਤੇ ਆਪ ਦੇ ਰਹਾਂਗੇ। ਆਪ ਜਿਸ ਵੀ ਹਾਲ ਜਾਂ ਅਵਸਥਾ ਵਿੱਚ ਸਾਨੂੰ ਰੱਖੋਗੇ, ਉਹ ਸਾਨੂੰ ਪ੍ਰਵਾਨ ਹੈ। ਆਪ ਜੀ ਦਾ ਸ਼ੁਕਰਾਨਾ ਕਰਨ ਤੋਂ ਬਿਨਾਂ ਜ਼ੁਬਾਨ ਤੋਂ ਕੋਈ ਹੋਰ ਸ਼ਬਦ ਨਿਕਲਦਾ ਹੀ ਨਹੀਂ। ਕੋਈ ਸ਼ਿਕਵਾ ਸ਼ਿਕਾਇਤ ਕਰਨਾ ਤਾਂ ਬੜੀ ਦੂਰ ਦੀ ਗੱਲ ਹੈ। ਅੱਜ ਸਾਰਾ ਖਾਲਸਾ ਜ਼ਮੀਨ ਨੂੰ ਹੀ ਆਸਣ ਬਣਾ ਕੇ ਲੇਟਿਆ ਹੋਇਆ ਹੈ। ਐਸੀ ਹਾਲਤ ਵਿੱਚ ਮੈਨੂੰ ਸ਼ਾਹੀ ਬਿਸਤਰ ਉੱਤੇ ਨੀਂਦ ਕਿਵੇਂ ਆ ਸਕਦੀ ਹੈ? ਅਜਿਹੀਆਂ ਸੋਚਾਂ ਸੋਚਦੇ ਹੋਏ ਸਤਿਗੁਰੂ ਜੀ ਸੌਂ ਰਹੀ ਖਾਲਸਾ ਫੌਜ ਵੱਲ ਆਏ। ਕੀ ਵੇਖਦੇ ਹਨ ਕਿ ਪਹਿਰੇ ਉੱਤੇ ਤੈਨਾਤ ਜਵਾਨ ਉਂਘਲਾ ਰਹੇ ਹਨ। ਇੰਜ ਆਪ ਜੀ ਚੁੱਪਚਾਪ ਇੱਧਰ-ਉੱਧਰ ਘੁੰਮਦੇ ਰਹੇ, ਬਿਲਕੁਲ ਉਸੇ ਤਰ੍ਹਾਂ ਜਿਵੇਂ ਕੋਈ ਪਿਤਾ ਆਪਣੇ ਸੁੱਤੇ ਹੋਏ ਬੱਚਿਆਂ ਦੇ ਇਰਦ-ਗਿਰਦ ਚੱਕਰ ਲਗਾਉਂਦਾ ਹੈ। ਇਸ ਤਰ੍ਹਾਂ ਗੁਰੂ ਜੀ ਹੌਲੇ-ਹੌਲੇ ਕਦਮ ਧਰਦੇ ਹੋਏ ਟਹਿਲਦੇ ਰਹੇ ਤੇ ਪਿਆਰੇ ਸਿੰਘਾਂ ਦੀ ਭਗਤੀ ਭਾਵਨਾ ਬਾਰੇ ਸੋਚ ਕੇ ਵਾਰੀ ਬਲਿਹਾਰੀ ਜਾਂਦੇ ਰਹੇ। ਗੁਰੂ ਜੀ ਕਦੀ ਸਿੰਘਾਂ ਦੇ ਸਾਫੇ ਧਰਤੀ ਤੋਂ ਚੁੱਕਦੇ ਹਨ, ਕਈਆਂ ਦੇ ਕੇਸ ਜਿਨ੍ਹਾਂ ਨੂੰ ਮਿੱਟੀ ਲੱਗ ਰਹੀ ਹੈ ਤਾਈਂ ਡਾਢੇ ਪਿਆਰ ਨਾਲ ਝਾੜ ਕੇ ਮਿੱਟੀ ਨੂੰ ਆਪਣੇ ਮੱਥੇ ਨਾਲ ਲਾ ਰਹੇ ਹਨ। ਕੁਝ ਸਿੰਘਾਂ ਦੇ ਸਿਰ ਜੋ ਕਾਠੀਆਂ ਦੇ ਤਕੀਆਂ ਤੋਂ ਸਰਕ ਗਏ ਸੀ ਤਾਈਂ ਠੀਕ ਕਰਦੇ ਹਨ। ਗੱਲ ਕੀ, ਹਰੇਕ ਵਸਤੂ ਨੂੰ ਸਹੀ ਤਰਤੀਬ ਦੇ ਰਹੇ ਹਨ। ਕਿਸੇ ਵੀ ਗੁਰੂ ਪੀਰ ਨੂੰ ਹਰਗਿਜ਼ ਇਤਨਾ ਪਰਉਪਕਾਰੀ ਨਹੀਂ ਵੇਖਿਆ ਗਿਆ ਤੇ ਨਾ ਹੀ ਕਿਸੇ ਮੁਰਸ਼ਦ ਜਾਂ ਪੀਰ ਵਿੱਚ ਆਪਣੇ ਸਿੱਖਾਂ ਸੇਵਕਾਂ ਪ੍ਰਤੀ ਇਸ ਤਰ੍ਹਾਂ ਦਾ ਪਿਆਰ ਹੀ ਵੇਖਣ ਵਿੱਚ ਆਇਆ ਹੈ। ਗੁਰੂ ਜੀ ਹਰ ਇੱਕ ਨੂੰ ਸੇਜਲ ਨੇਤਰਾਂ ਨਾਲ ਵੇਖ ਰਹੇ ਸਨ, ਪਿਆਰ ਤੇ ਮੁਹੱਬਤ ਦੀ ਨਿਗਾਹ ਨਾਲ ਨਿਹਾਰ ਰਹੇ ਸਨ। ਲੱਕ ਬੰਨ੍ਹ ਕੇ ਲੋਕ ਸੇਵਾ ਵਿੱਚ ਜੁਟੇ ਹੋਏ ਸਨ। ਕਿਸੇ ਨੂੰ ਜਾਗਦਾ ਵੇਖਦੇ ਸਨ ਤਾਂ ਹੌਲੀ ਜਿਹੀ ਉਸ ਤੋਂ ਪਾਸੇ ਹੋ ਜਾਂਦੇ।
ਕਿ ਉਸ ਨੂੰ ਕੋਈ ਬੇਆਰਾਮੀ ਨਾ ਹੋਵੇ। ਸੱਚੀ ਸਰਕਾਰ ਨੂੰ ਦਿਖਾਵੇ ਤੋਂ ਇੰਨੀ ਨਫ਼ਰਤ ਹੈ ਕਿ ਕੀਤੇ ਗਏ ਨੇਕੀ ਜਾਂ ਪਰਉਪਕਾਰ ਦੇ ਕਾਰਜ ਨੂੰ ਵੀ ਲੋਕਾਂ ਤੋਂ ਛੁਪਾ ਕੇ ਰੱਖਦੇ ਸਨ। ਜਿਨ੍ਹਾਂ ਸਿੰਘਾਂ ਸੂਰਮਿਆਂ ਨੇ ਕੱਲ੍ਹ ਨੂੰ ਮੌਤ ਦੇ ਘਾਟ ਪਾਰ ਉਤਰਨਾ ਸੀ, ਜਿਨ੍ਹਾਂ ਨੇ ਕੱਲ੍ਹ ਨੂੰ ਰਣ ਖੇਤਰ ਵਿੱਚ ਸ਼ਹੀਦ ਹੋਣਾ ਸੀ, ਅਜਿਹੇ ਜਾਂਬਾਜ਼ ਸਿੰਘਾਂ ਪਾਸੋਂ ਚੁੱਪਚਾਪ ਲੰਘ ਜਾਣਾ ਵੀ ਬਹੁਤ ਔਖਾ ਕਾਰਜ ਸੀ। ਇਸ ਲਈ ਸਤਿਗੁਰਾਂ ਨੇ ਕਿਸੇ ਸਿੰਘ ਦੀ ਗਰਦਨ ਨੂੰ ਚੁੰਮਿਆ, ਕਿਸੇ ਦੇ ਮੁਖੜੇ ਨੂੰ ਚੁੰਮਿਆ ਤੇ ਜਦੋਂ ਇਹਨਾਂ ਸਿੰਘਾਂ ਦੇ ਪੈਰਾਂ ਵੱਲ ਆਏ ਤਾਂ ਕਦਮ ਬੋਸੀ ਕਰਨ ਲੱਗ ਪਏ। ਗੁਰੂ ਜੀ ਨੇ ਫਰਮਾਇਆ ਕਿ ਤੜਕੇ ਸੌਣ ਨਾਲ ਇਹਨਾਂ ਨੇ ਉਤਨਾ ਹੁਸ਼ਿਆਰ ਨਹੀਂ ਰਹਿਣਾ। ਹੁਣ ਸੌਂ ਕੇ ਨੀਂਦ ਤੋਂ ਪੂਰੀ ਤਰ੍ਹਾਂ ਸਾਵਧਾਨ ਨਹੀਂ ਹੋ ਸਕਣਗੇ। ਜਦੋਂ ਅਸੀਂ ਮੁਸੀਬਤ ਵਿੱਚ ਹੋਵਾਂਗੇ ਤਾਂ ਇਹ ਸੰਗੀ ਸਾਥੀ ਨਾਲ ਨਹੀਂ ਹੋਣਗੇ। ਇਹ ਪਿਆਰੇ ਤੇ ਵਫ਼ਾਦਾਰ ਸਿੰਘ ਸਾਡਾ ਸਾਥ ਛੱਡ ਜਾਣਗੇ, ਕਿਉਂਕਿ ਇਹਨਾਂ ਸਾਰਿਆਂ ਨੇ ਹੀ ਰਣ ਖੇਤਰ ਵਿੱਚ ਜੂਝਦੇ ਹੋਏ ਸ਼ਹੀਦ ਹੋ ਜਾਣਾ ਹੈ। ਅਜਿਹਾ ਸੋਚ ਕੇ ਗੁਰੂ ਜੀ ਨੇ ਸੌਂ ਰਹੇ ਸਿੰਘਾਂ ਨੂੰ ਗਲ ਨਾਲ ਲਗਾਇਆ ਤੇ ਬਹਾਦਰ ਸਿੰਘਾਂ ਨੂੰ ਪਿਆਰ ਗਲਵੱਕੜੀ ਵਿੱਚ ਲੈ ਲਿਆ। ਜੇਕਰ ਸੰਸਾਰ ਦੇ ਲੋਕ ਨਿਰਪੱਖ ਹੋ ਕੇ ਇਨਸਾਫ ਕਰਨ ਤਾਂ ਇਸ ਗੱਲ ਦਾ ਯਕੀਨ ਹੈ ਕਿ ਉਹ ਇਹ ਗੱਲ ਕਹਿ ਕੇ ਉੱਠਣਗੇ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਮੁਕਾਬਲੇ ਦਾ ਇਸ ਜ਼ਮਾਨੇ ਵਿੱਚ ਕੋਈ ਨਹੀਂ ਹੈ। ਆਪਣੇ ਸਿੱਖਾਂ ਸੇਵਕਾਂ ਨਾਲ ਇਸ ਤਰ੍ਹਾਂ ਪਿਆਰ ਤੇ ਹਮਦਰਦੀ ਕਰਨ ਵਾਲਾ ਵੀ ਕੋਈ ਨਹੀਂ ਮਿਲੇਗਾ। ਜੇਕਰ ਭਗਤੀ ਦਾ ਖੇਤਰ ਵੇਖੀਏ ਤਾਂ ਵੀ ਗੁਰੂ ਸਾਹਿਬ ਦੀ ਭਗਤੀ ਆਕਾਸ਼ ਦੀਆਂ ਬੁਲੰਦੀਆਂ ਨੂੰ ਛੂੰਹਦੀ ਹੈ, ਜਦੋਂ ਕਿ ਬਾਕੀ ਸਾਰਾ ਸੰਸਾਰ ਜ਼ਮੀਨ ਦੀ ਪੱਧਰ ਉੱਤੇ ਹੀ ਵਿਚਰ ਰਿਹਾ ਹੈ। ਅਸੀਂ ਪਿਆਰ ਦੇ ਅਜਿਹੇ ਜਜ਼ਬੇ ਕਿਧਰੇ ਨਹੀਂ ਵੇਖੇ ਤੇ ਨਾ ਹੀ ਵੇਖਣੇ ਤਾਂ ਦੂਰ ਦੀ ਗੱਲ ਹੈ, ਕਦੇ ਸੁਣੇ ਤੱਕ ਨਹੀਂ। ਗੁਰੂ ਸਾਹਿਬ ਇਸ ਤਰ੍ਹਾਂ ਆਪਣੇ ਸਿੰਘਾਂ ਨੂੰ, ਸੂਰਮਿਆਂ ਨੂੰ ਦੁਲਾਰ ਰਹੇ ਨੇ। ਸੋ ਇਸ ਤੋਂ ਅੱਗੇ ਦਾ ਪ੍ਰਸੰਗ ਜਿਹੜਾ ਹੈ, ਉਹ ਕੱਲ੍ਹ ਵਾਲੀ ਵੀਡੀਓ ਵਿੱਚ ਲੈ ਕੇ ਆਵਾਂਗੇ ਜੀ। ਬਣੇ ਰਹੋ ਇਸ ਸੀਰੀ ਦੇ ਨਾਲ, ਪੂਰੀ ਸੀਰੀ ਜ਼ਰੂਰ ਵੇਖਣੀ ਜੀ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ, ਆਪ ਸੰਗਤ ਬਖਸ਼ਣਹਾਰ ਹੋ, ਬਖਸ਼ ਲਿਓ ਜੀ। ਗੁਰੂ ਸਾਹਿਬ ਜੀ ਸੁਮੱਤ ਬਖਸ਼ਣ ਕਿ ਇਸ ਤਰ੍ਹਾਂ ਦਾ ਇਤਿਹਾਸ ਤੁਹਾਨੂੰ ਸਰਵਣ ਕਰਾਉਂਦੇ ਰਹੀਏ। ਸੰਕੋਚਦੀ ਹਾਂ ਜੀ, ਤੇ ਕੱਲ੍ਹ ਇਸ ਤੋਂ ਅੱਗੇ ਦੀ ਗਾਥਾ ਜਿਹੜੀ ਹੈ, ਉਹ ਕੱਲ੍ਹ ਵਾਲੀ ਵੀਡੀਓ ਵਿੱਚ ਬਿਆਨ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।